ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਤੋਂ ਪਟਿਆਲਾ ਲਿਆਇਆ ਗਿਆ ਹੈਗਾ। ਪਟਿਆਲਾ ਦੇ ਨਿੱਜੀ ਹਸਪਤਾਲ ਪਾਰਕ ਹਸਪਤਾਲ ਦੇ ਵਿੱਚ ਜਿਹੜਾ ਉਹਨਾਂ ਨੂੰ ਲਿਆਇਆ ਗਿਆ ਹੈਗਾ। ਚੌਥੀ ਮੰਜ਼ਿਲ ਦੇ ਉੱਪਰ ਇੱਕ ਪ੍ਰਾਈਵੇਟ ਰੂਮ ਹੈ ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਰੱਖਿਆ ਗਿਆ ਹੈਗਾ। ਔਰ ਖਾਸ ਤੌਰ ਤੇ ਪਿਛਲੇ ਕਈ ਦਿਨਾਂ ਤੋਂ, 3-4 ਦਿਨਾਂ ਤੋਂ ਲਗਾਤਾਰ ਜਦ ਤੋਂ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਸੀ ਤੇ ਪਹਿਲਾਂ ਪਟਿਆਲਾ ਦੇ ਬਹਾਦਰਗੜ੍ਹ ਜਿਹੜਾ ਕਿਲ੍ਹੇ ਦੇ ਵਿੱਚ, ਉਸ ਤੋਂ ਬਾਅਦ ਜਲੰਧਰ ਦੇ ਪੀਮਸ ਹਸਪਤਾਲ ਦੇ ਵਿੱਚ, ਉਸ ਤੋਂ ਬਾਅਦ PW ਦੇ ਵਿੱਚ ਜਿਹੜਾ ਉਹ ਸ਼ਿਫਟ ਕੀਤਾ ਗਿਆ ਸੀ। ਤਾਂ ਅੱਜ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਪਟਿਆਲਾ ਦੇ ਪਾਰਕ ਹਸਪਤਾਲ ਦੇ ਵਿੱਚ ਲਿਆਇਆ ਗਿਆ ਹੈਗਾ। ਇਸ ਵਕਤ ਪਾਰਕ ਹਸਪਤਾਲ ਦੇ ਚੌਥੀ ਮੰਜ਼ਿਲ ਦੇ ਉੱਪਰ ਇੱਕ ਕਮਰੇ ਦੇ ਵਿੱਚ, ਇੱਕ ਪ੍ਰਾਈਵੇਟ ਕਮਰੇ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਰੱਖਿਆ ਗਿਆ ਔਰ ਜਿੱਥੇ ਜੋ ਜਾਣਕਾਰੀ ਮਿਲ ਪਾਈ ਹੈ ਕਿ ਉਹਨਾਂ ਦਾ ਇਲਾਜ ਕਰਾਇਆ ਜਾ ਰਿਹਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਭੁੱਖ ਹੜਤਾਲ ਲਗਾਤਾਰ ਜਾਰੀ ਸੀਗੀ, ਜਗਜੀਤ ਸਿੰਘ ਡੱਲੇਵਾਲ ਨੇ ਇਹ ਵੀ ਕਿਹਾ ਸੀ ਕਿ ਜਿਹੜਾ ਹੈ ਮੈਂ ਪਾਣੀ ਤੱਕ ਜਿਹੜਾ ਉਹ ਛੱਡ ਦਿੱਤਾ ਹੈਗਾ। ਲੇਕਿਨ ਹੁਣ ਹਾਲ ਦੀ ਘੜੀ ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਪਾਰਕ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਗਿਆ ਹੈਗਾ, ਕਿਉਂਕਿ ਇਲਾਜ ਲਗਾਤਾਰ ਜਿਹੜਾ ਉਹ ਪਟਿਆਲਾ ਦੇ ਸਰਕਾਰੀ ਹਸਪਤਾਲ ਯਾਨੀ ਕਿ ਰਜਿੰਦਰਾ ਹਸਪਤਾਲ ਦੀਆਂ ਟੀਮਾਂ, ਮੈਡੀਕਲ ਟੀਮਾਂ ਜਿਹੜੀਆਂ ਨੇ ਉਹ ਇਲਾਜ ਕਰ ਰਹੀਆਂ ਸੀਗੀਆਂ। ਤਾਂ ਹੁਣ ਜਦੋਂ ਪਾਰਕ ਹਸਪਤਾਲ ਦੇ ਵਿੱਚ ਲਿਆਇਆ ਗਿਆ ਹੈਗਾ ਤਾਂ ਉੱਥੇ ਵੀ ਜੇਕਰ ਜਾਣਕਾਰੀ ਜੋ ਮਿਲੀ ਹੈ ਕਿ ਉਸ ਦੇ ਤਹਿਤ ਜਿਹੜੀ ਹੈ ਉਹਨਾਂ ਦੀ ਪੂਰੀ ਦੇਖ ਰੇਖ ਨੂੰ ਲੈ ਕੇ, ਮੈਡੀਕਲ ਸੁਵਿਧਾ ਨੂੰ ਲੈ ਕੇ ਟੀਮਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇਗੀਆਂ, ਜਿਹੜੀਆਂ ਟੀਮਾਂ ਇਸ ਵਕਤ ਜਗਜੀਤ ਸਿੰਘ ਡੱਲੇਵਾਲ ਦਾ ਇਲਾਜ ਕਰ ਰਹੀਆਂ ਨੇਗੀਆਂ। ਉਹਨਾਂ ਦੀ ਤੰਦਰੁਸਤੀ ਦੇ ਵਿੱਚ ਕਿਸ ਤਰੀਕੇ ਨਾਲ ਵਾਧਾ ਹੋਵੇ, ਕਿਉਂਕਿ ਜੋ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਜਿਸ ਤਰੀਕੇ ਨਾਲ ਭੁੱਖ ਹੜਤਾਲ ਜਾਰੀ ਹੈਗੀ ਹੈ, ਦੂਸਰੇ ਪਾਸੇ ਇਹ ਵੀ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ, ਜੇਕਰ ਜ਼ਿਕਰ ਕੀਤਾ ਜਾਵੇ ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਲਗਾਤਾਰ ਭੁੱਖ ਹੜਤਾਲ ਪੁਲਿਸ ਦੀ ਹਿਰਾਸਤ ਦੇ ਵਿੱਚ ਵੀ ਜਾਰੀ ਰੱਖੀ ਔਰ ਇਹ ਕਿਹਾ ਗਿਆ ਕਿ ਮੈਂ ਪਾਣੀ ਤੱਕ ਛੱਡ ਦਾਂਗਾ, ਜੋ ਜਾਣਕਾਰੀ ਮਿਲ ਪਾਈ ਸੀਗੀ। ਹਾਲ ਦੀ ਘੜੀ ਜੇਕਰ ਦੀ ਵੱਡੀ ਅਪਡੇਟ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਤੋਂ ਪਟਿਆਲਾ ਲਿਆਇਆ ਗਿਆ ਹੈਗਾ ਔਰ ਪਟਿਆਲਾ ਪਾਰਕ ਹਸਪਤਾਲ ਦੇ ਵਿੱਚ ਜਿਹੜਾ ਉਹਨਾਂ ਨੂੰ ਇਸ ਵਕਤ ਉਹਨਾਂ ਨੂੰ ਦਾਖਲ ਕਰਾਇਆ ਗਿਆ ਹੈਗਾ। ਉਹਨਾਂ ਦਾ ਇਲਾਜ ਜਿਹੜਾ ਉਹ ਲਗਾਤਾਰ ਪਾਰਕ ਹਸਪਤਾਲ ਦੇ ਵਿੱਚ ਜਿਹੜਾ ਉਹ ਜਾਰੀ ਹੈਗਾ। ਹੁਣ ਵੇਖਣਾ ਹੋਵੇਗਾ ਕਿਉਂਕਿ ਲਗਾਤਾਰ ਸ਼ਿਫਟਿੰਗ ਤੇ ਸ਼ਿਫਟਿੰਗ ਜਿਹੜੀ ਆ ਉਹ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਚੱਲ ਰਹੀ ਹੈਗੀ ਹੈ। ਪਟਿਆਲਾ ਦੇ ਬਹਾਦਰਗੜ੍ਹ ਦੇ ਵਿੱਚ ਮੈਡੀਕਲ ਟੀਮਾਂ ਪਹੁੰਚਦੀਆਂ ਨੇ, ਉਸ ਤੋਂ ਬਾਅਦ ਜਲੰਧਰ ਲਿਆਇਆ ਜਾਂਦਾ ਹੈ, ਜਲੰਧਰ ਤੋਂ ਬਾਅਦ ਜਲੰਧਰ ਦੇ ਪੀਐਮ ਹਸਪਤਾਲ ਤੋਂ ਬਾਅਦ PWD ਦੇ ਵਿੱਚ ਰੱਖਿਆ ਜਾਂਦਾ ਹੈਗਾ। ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦਾ ਕੋਈ ਅਤਾ ਪਤਾ ਨਹੀਂ ਸੀ ਕਿ ਕਿੱਥੇ ਰੱਖਿਆ ਗਿਆ, ਲੇਕਿਨ ਇਸ ਵਕਤ ਪਟਿਆਲਾ ਦੇ ਜਿਹੜਾ ਪਾਰਕ ਹਸਪਤਾਲ ਦੇ ਵਿੱਚ ਲਿਆਇਆ ਗਿਆ। ਹੁਣ ਵੇਖਣਾ ਹੋਵੇਗਾ ਕਿ ਇੱਥੋਂ ਕੀ ਫਿਰ ਤੋਂ ਬਦਲਾਇਆ ਜਾਂਦਾ ਹੈ, ਫਿਰ ਤੋਂ ਕਿਤੇ ਹੋਰ ਸ਼ਿਫਟ ਕੀਤਾ ਜਾਂਦਾ, ਇਹ ਜ਼ਰੂਰ ਵੇਖਣ ਵਾਲਾ ਹੋਵੇਗਾ। ਲੇਕਿਨ ਇਸ ਵਕਤ ਉਹਨਾਂ ਦਾ ਇਲਾਜ ਮੈਡੀਕਲ ਟੀਮਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਪਾਰਕ ਹਸਪਤਾਲ ਦੇ ਵਿੱਚ ਕਰ ਰਹੀਆਂ ਨੇ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.